ਨਮਸਕਾਰ ਜੀ, ਸਤਿ ਸ੍ਰੀ ਅਕਾਲ ਜੀ। ਇਸ ਵਕਤ ਅਸੀਂ ਮੌਜੂਦ ਹੈ ਬਠਿੰਡਾ ਦੇ ਜੁਝਾਰ ਸਿੰਘ ਨਗਰ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਨਗਰ ਜੀ, ਤੇ ਇਸ ਵਕਤ ਆਏ ਹੋਏ ਹਾਂ ਮਾਰਕ ਟਰੈਵਲਸ ਦੇ ਤੇ ਪੂਰੇ ਪੂਰੇ ਬਠਿੰਡਾ ਵਾਸੀਆਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਜੀ। ਹੁਣ ਇਹਨਾਂ ਵੱਲੋਂ ਇੱਕ ਸਰਵਿਸ ਸ਼ੁਰੂ ਕੀਤੀ ਗਈ ਹੈ ਜੀ, ਯਾਨੀ ਕਿ ਸੈਲਫ ਡਰਾਈਵ ਕਾਰ, ਯਾਨੀ ਕਿ ਬਿਨਾਂ ਡਰਾਈਵਰ ਤੋਂ ਤੁਸੀਂ ਕਾਰ ਲੈ ਜਾ ਸਕਦੇ ਹੋ, ਭਾਵੇਂ ਇੱਕ ਦਿਨ ਵਾਸਤੇ ਚਾਹੀਦੀ ਹੈ, ਭਾਵੇਂ ਮਹੀਨੇ ਵਾਸਤੇ ਚਾਹੀਦੀ ਹੈ ਜੀ। ਤੇ ਇਹ ਨਵਾਂ ਸਿਸਟਮ ਹੈ ਜੀ, ਬਠਿੰਡਾ ਵਿੱਚ ਪਹਿਲੀ ਵਾਰ ਹੋ ਰਿਹਾ ਜੀ। ਤਾਂ ਪਹਿਲਾਂ ਆਪਾਂ ਮਿਲਦੇ ਹਾਂ ਜੀ ਮਾਰਕ ਟਰੈਵਲ ਦੇ ਜੋ ਓਨਰ ਹਨ ਜੀ, ਉਹਨਾਂ ਨਾਲ ਜੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਵਾਰੀ ਮਾਈਕ ਲਗਾ ਲਓ ਜੀ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਜ਼ਰੂਰ ਸਰ, ਜ਼ਰੂਰ।
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤੁਹਾਨੂੰ ਵਧਾਈਆਂ ਜੀ, ਬਠਿੰਡਾ ਵਿੱਚ ਤੁਸੀਂ ਪਹਿਲੇ ਹੋ ਜਿਨ੍ਹਾਂ ਨੇ ਸੈਲਫ ਡਰਾਈਵ ਦੀ ਸਰਵਿਸ ਸ਼ੁਰੂ ਕੀਤੀ ਹੈ।
ਜੀ।
ਹੁਣ ਬਠਿੰਡਾ ਵਾਸਤੇ ਸਮਝਾਓ ਸਿਸਟਮ ਕੀ ਹੈ।
ਸਰ, ਸਾਡੇ ਕੋਲੇ ਸੈਲਫ ਡਰਾਈਵ ਕਾਰਸ ਹੁੰਦੀਆਂ ਨੇ। ਜਿਵੇਂ ਤੁਹਾਡੀ ਫੈਮਿਲੀ ਨੀਡ ਹੋਵੇ, ਤੁਹਾਡੇ ਕੋਲੇ ਘਰੇ 5 ਸੀਟਰ ਰੱਖੀ ਹੈ, ਪਰ ਤੁਹਾਨੂੰ ਐਮਰਜੈਂਸੀ 7 ਸੀਟਰ ਕਾਰ ਦੀ ਲੋੜ ਪੈ ਗਈ, ਤਾਂ ਤੁਸੀਂ ਸਾਡੇ ਤੋਂ ਰੈਂਟ ਤੇ ਹਾਇਰ ਕਰਕੇ ਕਾਰ ਲੈ ਜਾਓ, ਆਪਦੇ ਡਾਕੂਮੈਂਟਸ ਦੇ ਜਾਓ। ਇੱਕ ਸਾਡੇ ਨਾਲ ਐਗਰੀਮੈਂਟ ਹੁੰਦਾ, ਉਹ ਐਗਰੀਮੈਂਟ ਸਾਈਨ ਕਰਕੇ ਗੱਡੀ ਅਸੀਂ ਦੇ ਦਿੰਦੇ ਹਾਂ ਔਨ the spot. ਤੁਸੀਂ ਸਾਡੇ ਆਫਿਸ ਆਓ, ਨਾਲ ਦੀ ਨਾਲ ਗੱਡੀ ਲੈ ਕੇ ਜਾਓ।
ਤੇ ਇਹ ਸਿਸਟਮ ਨਹੀਂ ਹੋਵੇਗਾ ਕਿਤੇ ਪੁਰਾਣੀਆਂ ਗੱਡੀਆਂ ਦੇ ਦੀ, 2005 ਮਾਡਲ ਦੀ, 2002 ਮਾਡਲ ਦੀ ਕੋਈ?
ਨਹੀਂ ਜੀ, ਤੁਹਾਨੂੰ ਸਾਡੇ ਕੋਲੇ 2023 ਮਾਡਲ ਤੋਂ ਥੱਲੇ ਗੱਡੀ ਨਹੀਂ ਮਿਲੂਗੀ। 2023, 24, 25 ਮਾਡਲ ਦੀ ਗੱਡੀਆਂ ਮਿਲਣਗੀਆਂ, ਬਿਲਕੁਲ ਨਵੀਆਂ ਫਰੈਸ਼ ਗੱਡੀਆਂ ਮਿਲਣਗੀਆਂ।
ਸਰ, ਹੁਣ ਜੋ ਤੁਸੀਂ ਇੰਨੇ ਲੱਖਾਂ ਦੀਆਂ, ਕੋਈ 10 ਲੱਖ ਦੀ, 20 ਲੱਖ ਦੀ ਗੱਡੀ ਲਓਗੇ, ਕੋਈ ਨਾ ਕੋਈ ਸ਼ਰਤਾਂ ਵਿੱਚ ਹੋਏਗੀ?
ਹਾਂਜੀ, ਉਹਦੇ ਵਿੱਚ ਅਸੀਂ ਪ੍ਰੋਪਰ ਐਗਰੀਮੈਂਟ ਸਾਈਨ ਕਰਾਉਂਦੇ ਹਾਂ ਜੀ ਕਸਟਮਰ ਨਾਲ। ਜੋ ਵੀ ਹੁੰਦਾ, ਦੋ ਪਾਰਟੀ ਦੇ ਵਿੱਚ ਐਗਰੀਮੈਂਟ ਸਾਈਨ ਹੋ ਕੇ ਹੀ ਗੱਡੀ ਦਿੱਤੀ ਜਾਂਦੀ ਹੈ।
ਮਤਲਬ ਪਰਸਨ ਦੀ ਜੋ ਰਿਕੁਆਇਰਮੈਂਟ ਹੈ, ਕਿੰਨੀ ਦੇਰ ਦੀ ਗੱਡੀ ਚਾਹੀਦੀ ਹੈ, ਤੇ ਉਸ ਦੇ ਅਕੋਰਡਿੰਗ ਹੋਏਗਾ ਜੀ?
ਹਾਂਜੀ, ਉਸ ਦੇ ਅਕੋਰਡਿੰਗ ਹੀ ਰੈਂਟ ਹੁੰਦਾ ਜੀ। ਉਹਨੂੰ ਮਹੀਨੇ ਲਈ ਚਾਹੀਦੀ ਹੈ ਤਾਂ ਰੈਂਟ ਘੱਟ ਹੋਊਗਾ, ਜੇ ਉਹਨੂੰ ਇੱਕ ਦਿਨ ਲਈ ਚਾਹੀਦੀ ਹੈ ਰੈਂਟ ਜ਼ਿਆਦਾ ਹੋਊਗਾ। ਉਹ ਅਕੋਰਡਿੰਗ ਹੀ ਹੈ ਕਿਹੜੀ ਗੱਡੀ ਚਾਹੀਦੀ ਹੈ, ਉਹ ਸਾਰਾ ਉਸ ਸਿਸਟਮ ਦੇ ਹਿਸਾਬ ਨਾਲ ਹੁੰਦਾ ਜੀ।
ਤੇ ਗੱਡੀਆਂ
ਉਹਦੇ ਲਈ ਤੁਸੀਂ ਸਾਨੂੰ ਕਾਲ ਜਾਂ ਸਕਰੀਨ ਤੇ ਦਿੱਤਾ ਜਿਹੜਾ ਨੰਬਰ, ਉਹ ਤੇ ਕਾਲ ਕਰ ਲਓ ਜਾਂ ਸਾਡੀ ਲੋਕੇਸ਼ਨ ਤੇ ਆ ਕੇ ਮਿਲ ਲਓ। ਰੈਂਟ ਕਿਉਂਕਿ according to the car, time and location ਹੈਗਾ।
ਅੱਛਾ, ਹੁਣ ਮੰਨ ਲਓ ਬਠਿੰਡਾ ਵਾਸੀ ਨੇ ਕਿਤੇ ਘੁੰਮਣ ਜਾਣਾ ਹੈਗਾ ਤਾਂ ਉਹ ਲਿਜਾ ਸਕਦਾ ਤੁਹਾਡੇ ਕੋਲ ਗੱਡੀ?
ਬਿਲਕੁਲ ਜੀ, ਬਿਲਕੁਲ ਹੈਸਲ ਫ੍ਰੀ। ਜਦੋਂ ਮਰਜ਼ੀ ਆਓ, ਨਵੀਆਂ ਗੱਡੀਆਂ ਸਾਡੇ ਤੋਂ ਲਿਜਾ ਕੇ ਆਪਦਾ ਘੁੰਮ ਫਿਰ ਕੇ ਆਓ। ਜੇ ਤੁਹਾਡੇ ਘਰੇ ਫੈਮਿਲੀ ਫੰਕਸ਼ਨ ਹੈ, ਮੰਨ ਲਓ ਤੁਹਾਡੇ ਘਰੇ ਮੈਰਿਜ ਫੰਕਸ਼ਨ ਹੈ, ਤੁਹਾਡੇ ਕਾਫੀ ਗੈਸਟ ਆ ਰਹੇ ਨੇ ਬਾਹਰੋਂ, ਤਾਂ ਤੁਸੀਂ ਉਹਨਾਂ ਨੂੰ ਵੀ ਕਾਰਾਂ ਪ੍ਰੋਵਾਈਡ ਕਰ ਸਕਦੇ ਹੋ ਸਾਡੇ ਤੋਂ, ਦੋ, ਤਿੰਨ, ਚਾਰ ਕਾਰਾਂ ਜਿੰਨੀਆਂ ਚਾਹੀਦੀਆਂ ਨੇ। ਜਿਵੇਂ ਮੰਨ ਲਓ 5 ਦਿਨ ਤੁਹਾਡਾ ਮੈਰਿਜ ਫੰਕਸ਼ਨ ਚੱਲਣਾ, 5 ਦਿਨਾਂ ਲਈ ਲੈ ਜਾਓ। ਜੇ ਤੁਹਾਡੇ NRI ਵੀਰ ਕੋਈ ਬਾਹਰੋਂ ਆ ਰਹੇ ਨੇ, ਠੀਕ ਹੈ, ਉਹਨਾਂ ਨੇ ਇੱਧਰ ਆ ਕੇ ਗੱਡੀ ਨਹੀਂ ਪਰਚੇਜ਼ ਕਰਨੀ, ਤਾਂ ਉਹ ਸਾਡੇ ਤੋਂ ਇੱਕ ਮਹੀਨੇ ਲਈ ਰੱਖ ਸਕਦੇ ਆ, ਉਹਨਾਂ ਨੂੰ ਉਸ ਹਿਸਾਬ ਨਾਲ ਰੈਂਟ ਲੱਗ ਜਾਂਦੀ ਹੈ।
ਅੱਛਾ, ਮਤਲਬ ਕਿ ਭਾਵੇਂ ਇੱਕ ਦਿਨ ਲਈ ਲੈ ਜਾਓ ਭਾਵੇਂ।
ਸਾਡੇ ਕੋਲੇ, ਹਾਂਜੀ, ਸਾਡੇ ਕੋਲੇ ਫੋਰਚੂਨਰ ਤੋਂ ਲੈ ਕੇ ਇਨੋਵਾ, ਹਾਈ ਕ੍ਰਾਸ, ਛੋਟੀਆਂ ਕਾਰਾਂ ਜਿੰਨੀਆਂ ਵੀ ਹੈਗੀਆਂ ਨੇ, ਹਾਂਜੀ, ਇਹ ਸਾਰੀਆਂ ਮਿਲ ਜਾਂਦੀਆਂ।
ਅੱਛਾ, ਸਾਰੀ ਗੱਡੀਆਂ ਤੁਹਾਡੇ ਕੋਲ ਹੈਗੀਆਂ। ਤੇ ਮਤਲਬ ਦਿਨ ਦਾ ਕੋਈ ਚੱਕਰ ਨਹੀਂ, ਇੱਕ ਦਿਨ ਵਾਸਤੇ ਲੈ ਭਾਵੇਂ ਪੂਰਾ ਮਹੀਨਾ ਰੱਖੋ।
ਹਾਂਜੀ। ਹਾਂਜੀ, ਇੱਕ ਦਿਨ ਲਈ ਲੈ ਜਾਓ ਚਾਹੇ ਮਹੀਨੇ ਲਈ ਲੈ ਜਾਓ।
ਓਕੇ, ਹੁਣ ਆਪਾਂ ਅੱਗੇ ਸਮਝਦੇ ਹਾਂ ਸਰ, ਇਹ ਤਾਂ ਹੋ ਗਈ ਚਲੋ ਜੀ ਸੈਲਫ ਡਰਾਈਵ ਦੀ, ਕਿ ਮਤਲਬ ਡਰਾਈਵਰ ਬੰਦਾ ਆਪ ਯੂਜ਼ ਕਰ ਸਕਦਾ ਹੈਗਾ। ਹੁਣ ਆਉਂਦੇ ਕਿ ਮੰਨ ਲਓ ਟੈਕਸੀ ਸਰਵਿਸ, ਕਿ ਉਹ ਵੀ ਅਵੇਲੇਬਲ ਹੈ ਸਰ?
ਸਰ, ਸਾਡੇ ਕੋਲ ਟੈਕਸੀ ਸਰਵਿਸ ਦਾ ਕੰਮ ਸਾਡਾ ਬਹੁਤ ਪੁਰਾਣਾ ਹੈਗਾ ਜੀ ਤੇ ਸਾਡੇ ਕੋਲ ਸਾਰੇ ਪ੍ਰੋਫੈਸ਼ਨਲ ਡਰਾਈਵਰ ਨੇ ਜੋ ਸਾਡੇ ਕੋਲ 7-8 ਸਾਲ ਤੋਂ ਲਗਾਤਾਰ ਕੰਮ ਕਰ ਰਹੇ ਨੇ ਤੇ ਸਾਰੀਆਂ ਗੱਡੀਆਂ ਦੇ ਵਿੱਚ ਅਸੀਂ GPS tracking enable ਕੀਤੀ ਹੋਈ ਹੈ। ਜਦੋਂ ਵੀ ਤੁਸੀਂ ਕਿਤੇ ਟਰੈਵਲ ਕਰ ਰਹੇ ਹੋ ਜਾਂ ਤੁਹਾਡੀ ਫੈਮਿਲੀ ਟਰੈਵਲ ਕਰ ਰਹੀ ਹੈ, ਤਾਂ ਤੁਸੀਂ ਸਾਡੇ ਤੋਂ GPS ਦਾ ਲਿੰਕ ਲੈ ਸਕਦੇ ਹੋ। ਉਹਦੇ ਨਾਲ ਤੁਹਾਨੂੰ ਇਹ ਪਤਾ ਲੱਗ ਜਾਏਗਾ ਕਿ ਤੁਹਾਡਾ ਜਿਹੜਾ ਪੈਸੇਂਜਰ ਆ, ਔਨ the time ਜਿੱਥੇ ਵੀ ਤੁਹਾਡੀ ਮੰਨ ਲਓ ਜਾਣ ਪਹੁੰਚਣਾ, ਦਿੱਲੀ ਏਅਰਪੋਰਟ ਪਹੁੰਚਣਾ, ਉਹ ਟਾਈਮ ਤੇ ਪਹੁੰਚ ਰਿਹਾ ਜਾਂ ਜਿੱਥੇ ਜਿੱਥੇ ਡਰਾਈਵਰ ਨੇ ਸਟਾਪੇਜ ਲਿਆ।
ਤਾਂ ਇਹਦੇ ਨਾਲ ਕੀ ਹੈ, ਤੁਹਾਨੂੰ ਹੈਸਲ ਫ੍ਰੀ ਤੇ ਇੱਕ ਹਰ ਟਾਈਮ ਅਪ ਟੂ ਡੇਟ ਰਹਿੰਦਾ ਬੰਦਾ ਕਿ ਯਾਰ ਸਾਡੇ ਜਿਹੜੇ ਬੱਚੇ ਆ ਜਾਂ ਫੈਮਿਲੀ ਆ, ਉਹ ਕਿੱਥੇ ਵੀ ਪਹੁੰਚ ਚੁੱਕੇ ਆ।
ਹਾਂਜੀ, ਹੁਣ ਸਰ ਮੇਨ ਸਵਾਲ ਆਉਂਦਾ ਕਿ ਡਰਾਈਵਰ ਦਾ, ਮੰਨ ਲਓ ਕੋਈ ਗੱਡੀ ਲੈ ਕੇ ਜਾ ਰਿਹਾ, ਤੁਹਾਡੀ ਡਰਾਈਵਰ ਦੀ ਪ੍ਰੋਬਲਮ ਹੁੰਦਾ ਕਿ ਅਣਜਾਣ ਬੰਦਾ ਤਾਂ ਨਹੀਂ ਹੈਗਾ, ਉਹਨੂੰ ਨੌਲੇਜ ਹੈਗੀ ਹੈ, ਪ੍ਰੋਫੈਸ਼ਨਲ?
ਹਾਂਜੀ, ਇਹਦੇ ਵਿੱਚ ਇਹ ਹੈ ਕਿ ਜਿਹੜੇ ਅਸੀਂ ਡਰਾਈਵਰ ਦੀ ਜਿਹੜੀ ਸਾਡੀ ਬੈਕ ਐਂਡ ਦੀ ਟੀਮ ਆ, ਉਹ ਅਸੀਂ ਖਾਸ ਧਿਆਨ ਰੱਖਦੇ ਹਾਂ ਕਿ ਜਿਹੜਾ ਸਾਡਾ ਡਰਾਈਵਰ ਆ, ਉਹਨੇ ਪੂਰੀ ਨੀਂਦ ਲਈ ਹੋਈ ਹੈ, ਉਹਦੇ ਤੇ ਕੋਈ ਐਂ ਬੋਝ ਨਹੀਂ ਹੈਗਾ, ਉਹ ਮੰਨ ਲਓ ਕੰਫਰਟੇਬਲ ਹੈ ਗੱਡੀ ਚਲਾਉਣ ਦੇ ਲਈ, ਰੈਡੀ ਹੈ ਬਿਲਕੁਲ, ਠੀਕ ਹੈ। ਜੇ ਕੋਈ ਸਾਨੂੰ ਲੱਗਦਾ ਡਰਾਈਵਰ ਦੇ ਵਿੱਚ ਕੋਈ ਦਿੱਕਤ ਹੈਗੀ ਹੈ ਜਾਂ ਉਹਨੂੰ ਮੰਨ ਲਓ ਨੀਂਦ ਪੂਰੀ ਨਹੀਂ ਹੈਗੀ, ਤਾਂ ਅਸੀਂ ਉਹਨੂੰ ਔਨ ਡਿਊਟੀ ਨਹੀਂ ਕਰਦੇ। ਜੇ ਉਹਨੂੰ ਕੋਈ ਸੈਲਫ ਹੈਲਥ ਦੀ ਪ੍ਰੋਬਲਮ, ਅਸੀਂ ਤਾਂ ਵੀ ਉਹਨੂੰ ਔਨ ਡਿਊਟੀ ਨਹੀਂ ਕਰਦੇ। ਅਸੀਂ ਉਦੋਂ ਉਹਦੀ ਔਨ ਡਿਊਟੀ ਕਰਦੇ ਜਦੋਂ ਕਿ ਉਹ ਬਹੁਤ ਅੱਛੀ ਤਰੀਕੇ ਨਾਲ ਸਾਨੂੰ ਸਮਝ ਆਉਂਦਾ ਕਿ ਇਹ ਗੱਡੀ ਹੁਣ ਚਲਾਉਣ ਦੇ ਕਾਬਿਲ ਹੈਗਾ।
ਓਕੇ, ਜਾਂਦੇ ਜਾਂਦੇ ਆਪਾਂ ਦੁਬਾਰਾ ਇੱਕ ਰਿਪੀਟ ਕਰ ਦਿੰਦੇ ਹਾਂ। ਹੁਣ ਬਠਿੰਡਾ ਵਾਸੀ ਮੰਨ ਲਓ ਗੱਡੀ ਲੈ ਕੇ ਜਾਣਾ ਚਾਹਦੇ ਘੁੰਮਣ ਵਾਸਤੇ, ਤਾਂ ਉਹਨਾਂ ਨੂੰ ਕੀ ਕਰਨਾ ਸਰ?
ਤਾਂ ਉਹਨਾਂ ਨੂੰ ਤਾਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਕਾਲ ਕਰੋ ਜਾਂ ਫਿਰ ਸਾਡੀ ਲੋਕੇਸ਼ਨ ਤੇ ਆ ਕੇ ਸਾਨੂੰ ਮਿਲ ਲੈਣ।
ਅੱਛਾ, ਤੇ ਗੱਡੀ ਆਪਾਂ ਦੁਬਾਰਾ ਰਿਪੀਟ ਕਰਦੇ ਹਾਂ, ਕਿਹੜੀ ਕਿਹੜੀ ਗੱਡੀ ਆਪਣੇ ਕੋਲ ਮਿਲ ਜਾਣਗੀ, ਕਿੰਨੇ ਟਾਈਮ ਵਾਸਤੇ ਮਿਲ ਜਾਣਗੀ?
ਸਰ, ਸਾਡੇ ਕੋਲੇ ਜੀ ਇੱਕ ਦਿਨ ਤੋਂ ਚਾਹੇ ਮਹੀਨੇ, 2 ਮਹੀਨੇ, 4 ਮਹੀਨੇ, ਜਿੰਨੇ ਟਾਈਮ ਲਈ ਮਰਜ਼ੀ ਗੱਡੀ ਲੈ ਲਓ, ਕੋਈ ਪ੍ਰੋਬਲਮ ਨਹੀਂ ਹੈਗੀ। ਫੋਰਚੂਨਰ, ਇਨੋਵਾ, ਹਾਈ ਕ੍ਰਾਸ, ਛੋਟੀਆਂ ਕਾਰਾਂ, ਡਿਜ਼ਾਇਰ, ਅਰਟਿਗਾ, ਇਹ ਸਭ ਮਿਲ ਜਾਂਦੀਆਂ।
ਓਕੇ, ਸੋ ਬਠਿੰਡਾ ਵਾਸੀ ਅਗਰ ਦੇਖ ਰਹੇ ਜੀ, ਤੁਹਾਡੇ ਵਾਸਤੇ ਹੁਣ ਮੌਕਾ ਹੈ ਜੀ। ਬਠਿੰਡਾ ਵਿੱਚ ਪਹਿਲੀ ਵਾਰ ਜੀ, ਭਾਵੇਂ ਤੁਸੀਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਤੁਹਾਡੇ ਕੋਲ ਕਾਰਾਂ ਦੀ ਕਮੀ ਪੈ ਰਹੀ ਹੈ, ਤੁਹਾਨੂੰ ਤੁਸੀਂ ਕਿਰਾਏ ਤੇ ਲੈ ਸਕਦੇ ਹੋ ਬਿਨਾਂ ਡਰਾਈਵਰ ਤੋਂ, ਤੁਹਾਡੀ ਫੈਮਿਲੀ ਵਾਲੇ ਡਰਾਈਵ ਕਰ ਸਕਦੇ ਹਨ। ਤੇ ਇਸ ਤੋਂ ਇਲਾਵਾ ਮੰਨ ਲਓ NRI ਭਰਾ ਆਏ ਹਨ, ਮਹੀਨਾ ਘੁੰਮਣਾ ਚਾਹੁੰਦੇ ਹਨ ਪੂਰੇ ਪੰਜਾਬ ਦੇ ਵਿੱਚ, ਉਹ ਵੀ ਕਰ ਸਕਦੇ ਹਨ। ਤੇ ਅਗਰ ਤੁਸੀਂ ਲੋਕਲ ਵੀ ਵੈਸੇ ਵੀ ਤੁਹਾਨੂੰ ਜ਼ਰੂਰਤ ਪੈ ਗਈ, ਕਿਸੇ ਪ੍ਰੋਗਰਾਮ ਤੇ ਆਉਣਾ ਹੈ, ਵਿਆਹ ਸ਼ਾਦੀ ਕੋਈ ਫੰਕਸ਼ਨ ਤੇ ਜਾਣਾ ਹੈ, ਤੁਸੀਂ ਇੱਕ ਦਿਨ ਵਾਸਤੇ ਵੀ ਲਿਜਾ ਸਕਦੇ ਹੋ, 2 ਦਿਨ ਵਾਸਤੇ ਵੀ ਲਿਜਾ ਸਕਦੇ ਹੋ। ਤਾਂ ਮਾਰਕ ਟਰੈਵਲ ਹੈਗੇ ਆ ਜੀ ਆਪਣੇ ਜੁਝਾਰ ਸਿੰਘ ਨਗਰ ਦੇ ਵਿੱਚ ਜੀ। ਸਕਰੀਨ ਦੇ ਉੱਤੇ ਨੰਬਰ ਦਿੱਤਾ ਹੋਇਆ ਜੀ। ਇੱਕ ਵਾਰੀ ਮੌਕਾ, ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਉਸ ਵਾਰ ਕਮੈਂਟ ਕਰਕੇ ਦੱਸੋ ਜੀ ਕਿਵੇਂ ਲੱਗੀ ਤੁਹਾਨੂੰ ਇਹਨਾਂ ਦੀ ਸਰਵਿਸ। ਬਹੁਤ ਬਹੁਤ ਸ਼ੁਕਰੀਆ ਸਰ।
ਧੰਨਵਾਦ ਸਰ, thank you.